ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਅਗਨੀਵੀਰ ਜਵਾਨ ਅਜੇ ਕੁਮਾਰ ਦੇ ਪਰਿਵਾਰ ਨੂੰ ਵਿੱਤੀ ਸਹਾਇਤਾ ਵਜੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਦਾ ਚੈੱਕ ਸੌਂਪਿਆ ਹੈ। ਡਿਊਟੀ ਦੌਰਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਇਸ ਸ਼ਹੀਦ ਪਰਿਵਾਰ ਨੂੰ ਖੰਨਾ ਦੇ ਨੇੜਲੇ ਪਿੰਡ ਰਾਮਗੜ੍ਹ ਸਰਦਾਰਾ 'ਚ ਅਜੇ ਕੁਮਾਰ ਲੈਂਡਮਾਈਨ ਦੇ ਧਮਾਕੇ ਵਿੱਚ ਸ਼ਹੀਦ ਹੋ ਗਿਆ ਸੀ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਹਾਦਰ ਸ਼ਹੀਦ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਤੋਂ ਬਾਅਦ ਉਹਨਾਂ ਨੂੰ ਚੈੱਕ ਭੇਂਟ ਕੀਤਾ ਹੈ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਜੋ ਦੇਸ਼ ਦੀ ਸ਼ਹਾਦਤ ਲਈ ਕੁਰਬਾਨੀ ਦਿੰਦੇ ਨੇ, ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ।
ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ ਔਰ ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਵੀ ਵੱਡਾ ਸ਼ਹੀਦ ਹੈ, ਛੋਟਾ ਸ਼ਹੀਦ ਤਾਂ ਸ਼ਹੀਦ ਬਣਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ। ਧੰਨਵਾਦ ਕਰਦੇ ਹਾਂ ਫੌਜ ਦਾ ਇਸ ਗੱਲੋਂ, ਔਰ ਫੌਜ ਨਾਲ ਅਸੀਂ ਇਨ ਟੱਚ ਵੀ ਹਾਂ। ਫੌਜ ਵੀ ਡੇਢ ਕਰੋੜ ਰੁਪਈਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ 'ਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ 'ਚ ਰਹਿਣਗੇ। ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਆਉਂਦੀ। ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ, ਹਾਂਜੀ, ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ। ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ, ਉਹ ਵੀ ਲਾਵਾਂਗੇ। ਇੱਕ ਆਮ, ਹਾਂਜੀ, ਹੌਸ ਡਿਸਪੈਂਸਰੀ ਹੈਗੀ, ਉਹਨੂੰ ਅਪਗ੍ਰੇਡ ਕਰਕੇ ਵਧੀਆ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫ੍ਰੀ, ਸਾਰੀਆਂ ਨੱਬੇ ਬਾਨਵੇਂ ਕਿਸਮ ਦੀਆਂ ਦਵਾਈਆਂ ਫ੍ਰੀ, ਤੇ ਸ਼ਹੀਦ ਦੇ ਨਾਂ ਤੇ ਹੀ ਉਹ ਜਿਹੜਾ ਹੋਊਗਾ। ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਹਾਂ। ਸੋ ਪਰਿਵਾਰ ਨੂੰ ਦੇਖੋ, ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ, ਉਹ ਰੁਲਣਗੇ, ਤਾਂ ਹੋਰ ਬੱਚਾ ਕੋਈ ਰਾਮਗੜ੍ਹ ਸਰਦਾਰਾਂ ਦਾ ਜਾਂ ਮਲੌਦ ਦਾ ਕੋਈ ਦੁਬਾਰਾ ਆਲੇ ਦੁਆਲੇ ਏਰੀਏ ਦਾ ਕੋਈ ਫੌਜ 'ਚ ਭਰਤੀ ਹੋਣ ਦਾ ਹੌਸਲਾ ਕਰ ਸਕੂਗਾ? ਉਹ ਕਹੂਗਾ ਯਾਰ ਪਰਿਵਾਰ ਰੁਲ ਗਿਆ ਉਹਨਾਂ ਦਾ, ਕੋਈ ਹੈ ਹੀ ਨਹੀਂ ਸੀ। ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ, ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ, ਤਾਂ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਫੌਜ 'ਚ। ਸੋ
ਸਰ, ਇੱਕ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਅੱਗੇ।
ਸੀਐਮ ਸਾਹਿਬ, ਅਗਨੀਵੀਰ ਭਰਤੀ ਨੂੰ ਲੈ ਕੇ ਕੀ ਕਹੋਗੇ? ਚਾਰ ਸਾਲਾਂ ਦੀ ਬਾਉਂਡੇਸ਼ਨ ਜਿਹੜੀ ਆ, ਬੜਾ ਰੋਸ ਆ ਜੀ, ਨੌਜਵਾਨਾਂ ਦਾ ਮਨੋਬਲ ਡਿੱਗ ਰਿਹਾ ਜੀ।
ਹਾਂ, ਦੇਖੋ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ, ਸਾਡਾ ਤਾਂ ਵਿਰਸਾ ਹੀ ਸ਼ਹੀਦੀਆਂ ਦਾ, ਸਾਡਾ ਪੰਜਾਬ ਆਪਣੇ ਪੁੱਤ ਦੇਣ ਨੂੰ ਤਿਆਰ ਹੈ। ਵੀਹ ਵੀਹ ਸਾਲ ਸਾਤੋਂ ਨੌਕਰੀ ਕਰਾਓ, ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਚਲੋ ਚਾਲੀ ਸਾਲ ਦੇ ਨੇੜੇ ਤੇੜੇ ਆਮ ਤੌਰ ਤੇ ਰਿਟਾਇਰ ਕਰ ਦਿੰਦੇ। ਤਾਂ ਫਿਰ ਚਾਰ ਸਾਲਾਂ 'ਚ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਉਹ ਜੋ ਛੇ ਮਹੀਨੇ ਟ੍ਰੇਨਿੰਗ ਦੇ ਨੇ, ਠੀਕ ਹੈ ਜੀ, ਤਾਂ ਅਠਾਰਾਂ ਦਾ ਗਿਆ, ਘੱਟ ਤੋਂ ਘੱਟ ਅਠਾਰਾਂ ਦਾ ਗਿਆ, ਚਲੋ ਸਾਢੇ ਅਠਾਰਾਂ ਦਾ ਗਿਆ, ਉੱਨੀ ਸਾਲ ਦਾ ਹੋ ਕੇ ਤਾਂ ਟ੍ਰੇਨ ਆ ਗਿਆ, ਉਹ ਪਹੁੰਚ ਗਿਆ। ਬਾਈ ਸਾਲ ਦਾ ਉਹ ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ। ਉਹ ਕੀ ਕਰੂਗਾ ਬਾਈ ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ, ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ? ਮਤਲਬ ਪਤਾ ਨਹੀਂ ਕਿੱਥੇ ਬਹਿ ਕੇ ਫੈਸਲੇ ਕਰ ਦਿੰਦੇ ਆ ਜੀ।